ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਮੋਦੀ ਦੇ ਖੱਟਰ ਸਰਕਾਰ ਜਿੰਦਾਬਾਦ, ਮੋਦੀ ਚੰਦਰਾ ਹਾਏ ਹਾਏ, ਮੋਦੀ ਚੰਦਰਾ ਹਾਏ ਹਾਏ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ ਚੱਕ ਦਿਆਂਗੇ। ਮੋਦੀ ਸਰਕਾਰ, ਮੋਦੀ ਸਰਕਾਰ।
ਰੋਸ ਮੁਜ਼ਾਹਰਾ ਕਰ ਰਹੇ, ਕਿਸ ਦੇ ਸੰਬੰਧ 'ਚ ਕਰ ਰਹੇ ਜੀ?
ਇਹਦੀ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਸੱਦਾ ਦਿੱਤਾ ਆਪਾਂ ਨੂੰ, ਜਿਹੜਾ ਨੌਜਵਾਨ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਸ਼ੁਭਕਰਨ ਸਿੰਘ, ਇਹ ਉਹਦੇ ਵਿਰੋਧ ਦੇ ਵਿੱਚ ਜਿਹੜਾ ਵਾ ਜਥੇਬੰਦੀਆਂ ਨੇ ਸੱਦਾ ਦਿੱਤਾ ਆਪਾਂ ਨੂੰ ਸ਼ੰਭੂ ਬਾਰਡਰ ਤੋਂ ਵੀ ਇਹ ਪਿੰਡ ਪਿੰਡ ਜਿਹੜੇ ਆ ਇਹ ਮੋਦੀ ਦੇ ਜਿਹੜੇ ਆ ਪੁਤਲੇ ਫੂਕ ਕੇ ਦੇ ਇਹ ਰੋਸ ਪ੍ਰਗਟ ਕਰੀਏ।
ਠੀਕ ਹੈ ਜੀ। ਹੋਰ ਸਰਪੰਚ ਜੀ, ਕੀ ਕਹਿਣਾ ਚਾਹੋਗੇ ਇਸ ਦੇ ਸੰਬੰਧ 'ਚ ਤੁਸੀਂ?
ਇਹਨਾਂ ਦੇ ਸਾਰੇ ਦੁਨੀਆ 'ਚ ਰੌਲਾ ਪੈਣ ਡਿਆ ਜੀ ਵੀ ਇਹ ਜਿਹੜੀ ਮੋਦੀ ਸਰਕਾਰ ਆ ਇਹ ਕਿਸਾਨਾਂ ਦੇ ਬਹੁਤ ਉਲਟ ਚੱਲਦੀ ਆ। ਇਹਦੇ ਕਿਸਾਨਾਂ ਨੂੰ ਆਪਣੇ ਨਾਗਰਿਕ ਜਿਹੜੀ ਸਮਝਦੀ, ਇਹਦੇ ਇੰਜ ਇਹਨਾਂ ਨੇ ਬੈਰੀਅਰ ਲਾਏ ਆ ਜਿਵੇਂ ਕਿਤੇ ਚੀਨ ਵਾਲੇ ਜਾਂ ਪਾਕਿਸਤਾਨ ਵਾਲੇ ਚੜ੍ਹ ਕੇ ਆ ਚੱਲੇ ਆ। ਕਿਸਾਨਾਂ ਦਾ ਦਿੱਲੀ 'ਚ ਜਾਣ ਦਾ ਹੱਕ ਆ, ਮਤਲਬ ਕੋਈ ਰੋਕ ਨਹੀਂ ਸਕਦਾ। ਇਹਨਾਂ ਨੈਸ਼ਨਲ ਹਾਈਵੇ ਤੇ ਬੈਰੀਅਰ ਲਾਏ ਆ ਵੀ ਜਿੱਦਾਂ ਦੂਸਰੇ ਦੇਸ਼ ਤੋਂ ਇਹ ਲੋਕ ਆ ਰਹੇ ਆ ਤੇ ਉੱਥੇ ਗੋਲਾਬਾਰੀ ਦੇ ਅਥਰੂ ਗੈਸ ਦੇ ਗੋਲੇ ਜਿਹੜੇ ਇਦਾਂ ਮੀਂਹ ਵਾਂਗੂ ਵਰਸਾਉਂਦੇ ਆ ਵੀ ਕਮ ਸੇ ਕਮ ਹੁਣ ਤੱਕ ਜਿਹੜਾ ਢਾਈ ਤਿੰਨ ਸੌ ਕਿਸਾਨ ਜ਼ਖਮੀ ਹੋ ਚੁੱਕਾ ਤੇ ਬਾਕੀ ਇੱਕ ਦੋ ਜਿਹੜੇ ਕਿਸਾਨ ਆ ਉਹ ਇਹਨਾਂ ਨੇ ਗੋਲੀਆਂ ਨਾਲ ਸ਼ਹੀਦ ਕਰਦੇ ਆ। ਕੱਲੇ ਕੱਲੇ ਮਾਵਾਂ ਦੇ ਪੋਤੇ ਆ ਜਿਹੜੇ ਫੱਟੜ ਵੀ ਹੋਏ ਆ ਤੇ ਸ਼ਹੀਦ ਵੀ ਹੋਏ ਆ। ਕੁਛ ਇਹ ਹਰਿਆਣਾ ਦੀ ਚੰਦਰੀ ਸਰਕਾਰ ਨੇ ਲੰਗਰ ਵਰਤਾਉਂਦੇ ਮੁੰਡੇ ਜਿਹੜੇ ਨੌਜਵਾਨ ਆ ਪ੍ਰੀਤਪਾਲ ਵਰਗੇ, ਉਹਨਾਂ ਨੂੰ ਖੜ ਕੇ ਉਹਨਾਂ ਦੀਆਂ ਲੱਤਾਂ ਬਾਹਾਂ ਤੋੜ ਕੇ ਤੇ ਉਹਨਾਂ ਨੂੰ ਨਾਕਾਮ ਕਰ ਦਿੱਤਾ। ਇਸ ਵਾਸਤੇ ਜਥੇਬੰਦੀ ਕਿਸਾਨ ਮਜ਼ਦੂਰ ਕਮੇਟੀ ਨੇ ਸੱਦਾ ਦਿੱਤਾ ਤੇ ਅਸੀਂ ਪਿੰਡ Lauhka ਤੋਂ ਇਹ ਜਿਹੜਾ ਰੋਸ ਮੁਜ਼ਾਹਰਾ ਕਰ ਰਹੇ ਆ। ਇਹ ਮੋਦੀ ਦੇ ਇਹਦੇ ਚੰਦਰੇ ਦੇ ਪੁਤਲੇ ਫੂਕ ਕੇ ਕੇ ਆਪਣਾ ਜਿਹੜਾ ਰੋਸ ਮੁਜ਼ਾਹਰਾ ਉਹ ਕਰ ਰਹੇ ਆ।
ਸਰਪੰਚ ਜੀ, ਅੱਗੇ ਦੀ ਕੀ ਰੂਪਰੇਖਾ ਜੇ ਜੇ ਆ ਮੰਨ ਲਓ ਸੰਘਰਸ਼ ਆਪਣਾ ਤਿੱਖਾ ਚੱਲਦਾ, ਅੱਗੇ ਦੀ ਕੀ ਰੂਪਰੇਖਾ ਤਿਆਰ ਕੀਤੀ ਗਈ ਹੈ?
ਅੱਗੇ ਜੀ ਇਹ ਸਾਡੇ ਆਗੂਆਂ ਵੱਲੋਂ ਉਹਨਾਂ ਨੇ ਬੇਨਤੀ ਕੀਤੀ ਆ ਵੀ ਉਨੱਤੀ ਤਰੀਕ ਤੱਕ ਉੱਥੇ ਰਹਿਣਗੇ ਤੇ ਉਦੋਂ ਪਹਿਲਾਂ ਸਾਰੇ ਹਿੰਦੁਸਤਾਨ ਦੇ ਜਿਹੜੇ ਨੇਤਾ ਵਾ ਉਹ ਆਉਣਗੇ ਉੱਥੇ, ਜਿਹੜੇ ਲੀਡਰ ਆ ਜਥੇਬੰਦੀਆਂ ਦੇ, ਉਹਨਾਂ ਨਾਲ ਜੋ ਵਿਚਾਰ ਵਟਾਂਦਰਾ ਹੋਊਗਾ, ਜੋ ਜਥੇਬੰਦੀ ਦੇ ਆਗੂ ਕਹਿਣਗੇ ਉਹ ਕਰਨਗੇ। ਬਾਕੀ ਜਿਹੜਾ ਵਾ ਮਸਲਾ ਹੱਲ ਜ਼ਰੂਰ ਹੋਊਗਾ, ਚਾਹੇ ਹੁਣ ਹੋ ਜੇ ਚਾਹੇ ਕੱਲ੍ਹ ਹੋ ਜੇ, ਜੇ ਕੋਈ ਦੋ ਮਹੀਨੇ ਬਹਿਣਾ ਵੀ ਪੈਂਦਾ ਤੇ ਕਿਸਾਨ ਬਿਲਕੁਲ ਡਟੇ ਆ, ਬਿਲਕੁਲ ਬੇਖੌਫ ਆ, ਉਹ ਆਪਣਾ ਮਸਲਾ ਹੱਲ ਹੱਕ ਲਏ ਤੋਂ ਬਗੈਰ ਜਿਹੜੇ ਉੱਥੋਂ ਨਹੀਂ ਆਉਣਗੇ।
ਧੰਨਵਾਦ।